ਵਕੀਲਾਂ ਵੱਲੋਂ ਫਿਰ ਸ਼ੁਰੂ ਕੀਤਾ ਗ੍ਰਾਮ ਨਿਆਲਿਆ ਦਾ ਵਿਰੋਧ, ਦੋ ਦਿਨਾਂ ਦੇ ਲਈ ਕੀਤਾ ਵਰਕ ਸਸਪੈਂਡ। ਵੱਡੀ ਗਿਣਤੀ ਵਿੱਚ ਵਕੀਲ ਅੱਜ ਹੋਏ ਬਾਰ ਐਸੋਸੀਏਸ਼ਨ ਦੇ ਦਫ਼ਤਰ ਵਿਖੇ ਇਕੱਠੇ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਜੋ ਪਹਿਲਾਂ ਗ੍ਰਾਮ ਨਿਆਲਿਆ ਦੋ ਖੋਲ੍ਹੀਆਂ ਗਈਆਂ ਸੀ ਤੇ ਹੁਣ ਸੱਤ ਹੋਰ ਖੋਲ੍ਹੀਆਂ ਜਾ ਰਹੀਆਂ ਹਨ, ਜਿਸ ਦਾ ਉਹ ਵਿਰੋਧ ਕਰ ਰਹੇ ਹਨ, ਕਿਉਂਕਿ ਉੱਥੇ ਜਿਹੜਾ ਸਿਸਟਮ ਹੈ ਉਹ ਸਹੀ ਨਹੀਂ ਹੈ। ਉੱਥੇ ਵਕੀਲਾਂ ਦੀ ਜਾਂ ਜੱਜਾਂ ਦੀ ਕੀ ਸਿਕਿਉਰਿਟੀ ਹੋਵੇਗੀ, ਇਸ ਨੂੰ ਲੈ ਕੇ ਉਹ ਲਗਾਤਾਰ ਵਿਰੋਧ ਕਰਦੇ ਆ ਰਹੇ ਹਨ ਤੇ ਹੁਣ ਫਿਰ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਤਿੰਨ ਅਤੇ ਆਪਣਾ ਚਾਰ ਨੂੰ ਜਿਹੜਾ ਵਰਕ ਸਸਪੈਂਡ ਕਰਕੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਫਿਰ ਵੀ ਅਗਰ ਇਸ 'ਤੇ ਕੋਈ ਸਰਕਾਰ ਗੌਰ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਜਿਹੜਾ ਹੋਰ ਤੇਜ਼ ਕੀਤਾ ਜਾਵੇ, ਕਿਉਂਕਿ ਉਹਨਾਂ ਵੱਲੋਂ ਜੋ ਪੰਜਾਬ ਸਰਕਾਰ ਵੱਲੋਂ ਇੱਕ ਸੁਪਰੀਮ ਕੋਰਟ ਵਿਖੇ ਇੱਕ ਐਫੀਡੇਵਿਟ ਦਿੱਤਾ ਜਾਣਾ ਹੈ, ਉਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ ਹੀ ਉਹਨਾਂ ਵੱਲੋਂ ਕਿ ਅਗਲਾ ਫੈਸਲਾ ਜਿਹੜਾ ਉਹ ਲਿਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਇਸ ਮਾਮਲੇ ਨੂੰ ਲੈ ਕੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਵਿੰਦਰ ਸਿੰਘ ਮਾਨ ਐਡਵੋਕੇਟ, ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਠਿੰਡਾ ਦਾ ਮੁੱਖ ਸੇਵਾਦਾਰ ਹਾਂ।
ਅਹ ਅੱਜ ਦੀ ਮੀਟਿੰਗ ਬਾਰੇ ਕੀ?
ਅੱਜ ਦੀ ਮੀਟਿੰਗ ਸਾਡੇ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜੀ ਹੈ ਤਰੀਕ ਨੂੰ, ਇੱਕ ਗਿਆਰਾਂ ਨੂੰ ਲੁਧਿਆਣਾ ਵਿਖੇ ਪੂਰੇ ਪੰਜਾਬ ਭਰ ਦੀਆਂ ਐਸੋਸੀਏਸ਼ਨਾਂ ਦੀ ਮੀਟਿੰਗ ਹੋਈ ਸੀ ਗ੍ਰਾਮ ਨਿਆਲਿਆਂ ਨੂੰ ਲੈ ਕੇ, ਕਿਉਂਕਿ ਸੈਂਟਰਲ ਗਵਰਨਮੈਂਟ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਗ੍ਰਾਮ ਨਿਆਲਿਆ ਐਕਟ। ਉਹਦੇ ਵਿੱਚ ਜਿਹੜਾ ਪ੍ਰੋਵੀਜ਼ਨ ਹੈ ਵੀ ਜਿੱਥੇ ਦੂਰ ਦਰਾਡੇ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ ਲੋਕਾਂ ਲਈ ਗ੍ਰਾਮ ਨਿਆਲਿਆ ਖੋਲ੍ਹਿਆ ਜਾਊਗਾ। ਔਰ ਉਹ ਦੋ ਕੋਰਟਾਂ ਜਿਹੜੀਆਂ ਕੋਟ ਈਸੇ ਖਾਂ ਮੋਗੇ ਦੇ ਵਿੱਚ ਇੱਕ ਔਰ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈ ਚੱਲ ਰਹੀ ਹੈ, ਔਰ ਹੁਣ ਸਰਕਾਰ ਨੇ ਸੱਤ ਕੋਰਟਾਂ ਹੋਰ ਜਿਹੜੀਆਂ ਬਣਾਉਣ ਲਈ ਮਨਜ਼ੂਰੀ ਦਿੱਤੀ ਹੈਗੀ ਹੈ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ, ਕਿਉਂਕਿ ਇੱਕ ਤਾਂ ਇਹ ਹੈ ਵੀ ਉੱਥੇ ਇਨਫਰਾਸਟ੍ਰਕਚਰ ਹੈ ਨਹੀਂ, ਵਕੀਲ ਕਿਸ ਤਰ੍ਹਾਂ ਉੱਥੇ ਜਾਣਗੇ, ਕਿਸ ਤਰ੍ਹਾਂ ਹੋਊਗਾ ਹਨਾ, ਉਹਦੇ ਲਈ ਕਾਫੀ ਸਾਡੀਆਂ ਚਿੰਤਾਵਾਂ ਨੇ। ਈਵਨ ਜੱਜਾਂ ਦੀ ਵੀ ਕੀ ਸਿਕਿਉਰਿਟੀ ਹੈਗੀ ਹੈ, ਸਟਾਫ ਦੀ ਕੀ ਸਿਕਿਉਰਿਟੀ ਹੈ ਉੱਥੇ, ਕਿਸ ਤਰ੍ਹਾਂ ਮੋਬਾਈਲ ਕੋਰਟ ਕੰਮ ਕਰੂਗੀ ਉਹ ਵੀ, ਇਸ ਤਰ੍ਹਾਂ ਦਾ ਹਾਲਾਤ ਨੂੰ ਲੈ ਕੇ ਅਸੀਂ ਜਿਹੜਾ ਉਹਦਾ ਵਿਰੋਧ ਕਰ ਰਹੇ ਹਾਂ। ਔਰ ਇਹ ਫੈਸਲਾ ਕੀਤਾ ਸੀ ਅਸੀਂ ਇੱਕ ਤਰੀਕ ਨੂੰ ਵੀ ਆਉਣ ਵਾਲੀ ਜਿਹੜੀ ਤਿੰਨ ਤੇ ਚਾਰ ਤਰੀਕ ਨੂੰ ਕੰਮ ਪੂਰੀ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਬੰਦ ਰੱਖਿਆ ਜਾਊਗਾ ਔਰ ਡੀਸੀ ਸਾਹਿਬਾਨ ਨੂੰ ਇਹਦੇ ਸੰਬੰਧ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਅੱਜ ਅਸੀਂ ਉਸੇ ਕੜੀ ਦੇ ਤਹਿਤ ਸਾਡੀ ਐਸੋਸੀਏਸ਼ਨ ਦੇ ਵਿੱਚ, ਜ਼ਿਲ੍ਹਾ ਬਾਰ ਐਸੋਸੀਏਸ਼ਨ ਬਠਿੰਡਾ ਵਿਖੇ ਕੰਮ ਨੂੰ ਮੁਕੰਮਲ ਤੌਰ ਤੇ ਬੰਦ ਰੱਖਿਆ ਔਰ ਇਹ ਜਾਣਕਾਰੀ ਸਾਰੇ ਸਾਡੇ ਭਰਾਵਾਂ ਤੱਕ ਪਹੁੰਚਾਈ ਹੈ ਮੀਟਿੰਗ ਰਾਹੀਂ, ਔਰ ਸਾਰਿਆਂ ਨੇ ਸਾਡਾ ਜਿਹੜਾ ਸਾਥ ਦੇਣ ਦਾ ਭਰੋਸਾ ਦਿੱਤਾ ਹੈ।
ਜੇ ਫਿਰ ਵੀ ਕੋਈ ਮਸਲਾ ਹੱਲ ਨਾ ਹੋਇਆ, ਫਿਰ ਅਗਲਾ?
ਅਸੀਂ ਇਹਦੇ ਲਈ ਅੱਜ ਸ਼ਾਮ ਨੂੰ ਸਾਡੀ ਏਜੀ ਸਾਹਿਬ ਨਾਲ ਮੀਟਿੰਗ ਹੈ, ਕਿਉਂਕਿ ਮੈਟਰ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਉੱਥੇ ਗਵਰਨਮੈਂਟ ਆਫ ਪੰਜਾਬ ਵੱਲੋਂ ਜਿਹੜਾ ਆਪਦਾ ਅਹ, ਹਲਫੀਆ ਬਿਆਨ ਦਿੱਤਾ ਜਾਣਾ ਹੈ। ਅਸੀਂ ਉਹਦੇ ਸੰਬੰਧ ਵਿੱਚ ਚਾਰਾਜੋਈ ਕਰ ਰਹੇ ਹਾਂ ਵੀ ਉੱਥੇ ਜਿਹੜਾ ਹਲਫੀਆ ਬਿਆਨ ਦੇ ਵਿੱਚ ਇਹ ਕਿਹਾ ਜਾਵੇ ਵੀ ਸਾਨੂੰ ਇੱਥੇ ਲੋੜ ਨਹੀਂਗੀ ਅਹ, ਪੰਜਾਬ ਦੇ ਵਿੱਚ ਇਸ ਅਹ, ਗ੍ਰਾਮ ਨਿਆਲਿਆ ਦੀ। ਔਰ ਜਿਹੜੇ ਪਹਿਲਾਂ ਨੋਟੀਫਿਕੇਸ਼ਨ ਹੋਇਆ ਅਹ, ਕੈਪਟਨ ਸਾਹਿਬ ਵੇਲੇ ਦੱਸ ਰਹੇ ਆ ਵੀ ਅਜੇ ਵੀ ਨੋਟੀਫਿਕੇਸ਼ਨ ਹੋਇਆ ਸੀ, ਵੀ ਉਹਨੂੰ ਡੀ ਨੋਟੀਫਾਈਡ ਕੀਤਾ ਜਾਵੇ। ਆਪਣੀ ਪੰਜਾਬ ਸਰਕਾਰ ਉਸ ਨੂੰ ਆਪਦੀ ਕੈਬਨਿਟ ਦੇ ਵਿੱਚ ਰੱਖ ਕੇ ਉਹ ਜਿਹੜਾ ਸੀ ਉਹਨੂੰ ਡੀ ਨੋਟੀਫਾਈ ਕਰੇ।